ਜਿੱਥੇ ਗੁਰਮੁਖੋ ਭੂਟਾਨ ਦੇਸ਼ ਹੈ ਨਾ, ਭੂਟਾਨ ਦੇਸ਼, ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਜਾ ਪਹੁੰਚੇ ਨੇ। ਸਤਿਗੁਰੂ ਭੂਟਾਨ ਦੇਸ਼ ਵਿੱਚ ਪਹੁੰਚੇ ਨੇ। ਨਗਰ ਨਿਰਪਤ ਕੇ ਗਏ ਸਮੀਪਾ, ਬਿਟਪ ਦੇਖ ਬੇਦੇ ਕੁਲਦੀਪਾ। ਰਾਜੇ ਦੇ ਨਗਰ ਦੇ ਨੇੜੇ ਚਲੇ ਗਏ ਸਤਿਗੁਰੂ ਜੀ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਗੁਰਮੁਖੋ ਸਭ ਦੁੱਖ ਕੱਟੇ ਜਾਂਦੇ ਨੇ, ਕੋਈ ਦੁੱਖ ਤਕਲੀਫ ਨਹੀਂ ਰਹਿੰਦੀ। ਇੱਕ ਬ੍ਰਿਛ ਵੇਖ ਕੇ ਨਾ, ਬੈਠੇ ਤੇ ਛਾਇਆ ਰਮਣੀਕਾ। ਇੱਕ ਬ੍ਰਿਛ ਵੇਖ ਕੇ, ਦਰਖਤ ਵੇਖ ਕੇ ਗੁਰਮੁਖੋ, ਰਮਣੀਕ ਛਾਂ ਵੇਖ ਕੇ ਉਹਦੇ ਹੇਠਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠ ਗਏ ਨੇ। ਤਿਹ ਕੋ ਨਿਰਪਤ ਹੁਤੋ ਬੜ ਕਾਮੀ, ਸਦਾ ਰਹਿਤ ਪਗ ਇਸਤਰਨ ਗ੍ਰਾਮੀ। ਉਸ ਦੇਸ਼ ਦਾ ਜਿਹੜਾ ਰਾਜਾ ਸੀ, ਬੜਾ ਕਾਮੀ ਸੀ। ਉਹ ਸਦਾ ਹੀ ਪਰਾਈਆਂ ਇਸਤਰੀਆਂ ਦੇ ਨਾਲ ਰਹਿੰਦਾ ਏ। ਉਹ ਨਗਰ ਦੇ ਵਿੱਚ ਜਿਹੜਾ ਵੀ ਕੋਈ ਨਵਾਂ ਵਿਆਹ ਕਰਾਉਂਦਾ ਸੀ ਨਾ, ਉਹ ਇਸਤਰੀ ਜਿਹੜੀ ਆਪਣੇ ਪਤੀ ਦੇ ਘਰ ਨਹੀਂ ਸੀ ਆਉਂਦੀ। ਪੂਰਬ ਭੂਪਤ ਪਾਸ ਪਠਾਵਤ, ਮਿਲ ਕੇ ਤਿਹ ਕੋ ਕੇਲ ਕਮਾਵਤ। ਪਹਿਲਾਂ ਰਾਜਾ ਉਹਨੂੰ ਆਪਣੇ ਪਾਸ ਬਿਠਾਉਂਦਾ ਸੀ ਤੇ ਫਿਰ ਉਹਦਾ ਪਤੀ ਜਿਹੜਾ ਸੀ ਉਹ ਆਪਣੇ ਘਰ ਵਿੱਚ ਲੈ ਕੇ ਜਾਂਦਾ ਸੀ। ਰਾਜੇ ਤੋਂ ਡਰਦੇ ਸਾਰੇ ਇਸ ਤਰ੍ਹਾਂ ਹੀ ਕਰਦੇ ਨੇ, ਇਹੋ ਕਾਰਜ ਕਰਦੇ ਨੇ। ਤਿਹ ਕੋ ਸੁਮਤ ਦੇਨ ਕੇ ਹੇਤਾ, ਬੈਠ ਗਏ ਬੇਦੀ ਕੁਲ ਕੇਤਾ। ਗੁਰਮੁਖੋ, ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਉਸ ਰਾਜੇ ਨੂੰ ਸ੍ਰੇਸ਼ਟ ਮੱਤ ਦੇਣ ਦੀ ਖਾਤਰ, ਉਸ ਰਾਜੇ ਨੂੰ ਸੋਝੀ ਦੇਣ ਵਾਸਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੇ ਨਾਲ ਉਹ ਨਗਰ ਦੇ ਬਾਹਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠ ਗਏ ਨੇ। ਨਗਰੀ ਤੋਂ ਬਾਹਰ ਜਿਹੜੇ ਮਨੁੱਖ ਆਏ, ਜਿਹੜੇ ਵੀ ਮਨੁੱਖ ਆਏ ਨੇ, ਵਹਿ ਨਗਰ ਤੇ ਨਰ ਜੇ ਆਏ, ਮਿਲੇ ਚਰਨ ਪਰ ਸੀਸ ਝੁਕਾਏ। ਉਹ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਉੱਤੇ ਸੀਸ ਧਰਦੇ ਨੇ। ਤੇ ਗੁਰਮੁਖੋ, ਸਤਿਗੁਰਾਂ ਨੂੰ ਸੀਸ ਨਿਵਾਏ ਲੋਕਾਂ ਨੇ। ਸਤਿਗੁਰ ਦੇ ਉੱਤਮ ਉਪਦੇਸ਼ਾ, ਜਪਹੁ ਨਾਮ ਨਿਤ ਸ਼੍ਰੀ ਜਗਤੇਸਾ। ਸਤਿਗੁਰੂ ਜੀ ਨੇ ਉਹਨਾਂ ਨੂੰ ਉੱਤਮ ਉਪਦੇਸ਼ ਦਿੱਤਾ ਤੇ ਆਖਿਆ ਹੈ ਕਿ ਸਦਾ ਹੀ ਜਗਤ ਦੇ ਈਸ਼ਵਰ ਦਾ ਨਾਮ ਜਪਣਾ ਕਰੋ, ਉਸ ਅਕਾਲ ਪੁਰਖ ਦੀ ਬੰਦਗੀ ਕਰੋ। ਸੁਣ ਕਰ ਮ੍ਰਿਦੁਲ ਬਚਨ ਨਰ ਸਭ ਹੀ, ਬਸਤਰ ਆਹਾਰ ਲਿਆਵੇ ਤਬ ਹੀ। ਜਦੋਂ ਮਰਦਾਂ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਿਰਮਲ ਅਤੇ ਕੋਮਲ ਬਚਨ ਸੁਣੇ ਨੇ, ਗੁਰਮੁਖੋ, ਸਾਰੇ ਹੀ ਮਿਲ ਕੇ ਵਸਤਰ ਲਿਆਉਂਦੇ ਨੇ, ਕੋਈ ਭੋਜਨ ਲੈ ਕੇ ਆਉਂਦਾ ਹੈ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵਾਸਤੇ। ਸਤਿਗੁਰੂ ਜੀ ਨੇ ਆਖਿਆ ਏ ਕਿ ਉਹ ਰਾਈ ਭਰ ਵਸਤ ਵੀ ਤੁਹਾਡੇ ਕੋਲੋਂ ਨਹੀਂ ਲੈਣਗੇ। ਸਤਿਗੁਰੂ ਕਹਿਣ ਲੱਗੇ, ਮੈਂ ਤੁਹਾਡੇ ਕੋਲੋਂ ਰਾਈ ਭਰ ਵੀ ਕੋਈ ਵਸਤੂ ਨਹੀਂ ਲਵਾਂਗਾ।
ਕੋਈ ਵੀ ਵਸਤੂ ਤੁਹਾਡੇ ਕੋਲੋਂ ਨਹੀਂ ਲਵਾਂਗਾ। ਸਾਰੀਆਂ ਵਸਤੂਆਂ ਉਹਨਾਂ ਜ਼ੋਰ ਦੇ ਕੇ ਤੇ ਮੋੜ ਦਿੱਤੀਆਂ ਨੇ। ਕੋਈ ਬਸਤਰ ਲੈ ਕੇ ਆਇਆ, ਕੋਈ ਭੋਜਨ ਲੈ ਕੇ ਆਇਆ, ਕੋਈ ਪਦਾਰਥ ਕੁਝ ਲੈ ਕੇ ਆਇਆ, ਕੋਈ ਕੁਝ ਲੈ ਕੇ ਆਉਂਦਾ ਏ, ਪਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਰੇ ਉਪਹਾਰ ਭੇਟਾ ਜਿਹੜੀ ਮੋੜ ਦਿੱਤੀ ਹੈ। ਤੇ ਗੁਰਮੁਖੋ, ਉੱਥੇ ਕਈ ਦਿਨ ਬਤੀਤ ਕੀਤੇ ਨਗਰ ਵਿੱਚ, ਉਹਨਾਂ ਦੀ ਇਸ ਤਰ੍ਹਾਂ ਕੀਰਤੀ ਜਿਹੜੀ ਫੈਲ ਗਈ। ਹਰ ਇੱਕ ਮਨੁੱਖ ਦੇ ਗੁਰਮੁਖੋ ਸਤਿਨਾਮ ਵਾਹਿਗੁਰੂ ਦਾ ਜਾਪ ਹੈ। ਹਰ ਇੱਕ ਮਨੁੱਖ ਸਤਿਗੁਰਾਂ ਦੀ ਵਡਿਆਈ ਕਰਦਾ ਨਜ਼ਰ ਆਉਂਦਾ ਹੈ। ਮਹਾਪੁਰਖ ਪੂਰਨ ਹੈ ਸੰਤਾ, ਅਪਰ ਨਾ ਜਾਣਹਿ ਬਿਨ ਭਗਵੰਤਾ। ਕਹਿੰਦੇ ਨੇ ਮਹਾਪੁਰਖ ਪੂਰਨ ਸੰਤ ਹੈ, ਉਹ ਭਗਵਾਨ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਜਾਣਦਾ। ਉਸ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਰਾਈ ਭਰ ਵੀ ਨਹੀਂ ਹੈ। ਬੇਪਰਵਾਹ ਏ, ਉਹਦੇ ਬਚਨ ਬੜੇ ਸੁਖਦਾਇਕ ਨੇ। ਭੂਪਤ ਨਿਕਟ ਜਾਏ ਜਸ ਵਰਨਾ, ਵਹਿਰ ਸੰਤ ਇੱਕ ਸੁਭ ਆਚਰਨਾ। ਗੁਰਮੁਖੋ, ਰਾਜੇ ਦੇ ਪਾਸ ਜਾ ਕੇ ਕਈਆਂ ਮਨੁੱਖਾਂ ਨੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਸ ਕੀਤਾ ਏ, ਸਤਿਗੁਰਾਂ ਦੀ ਮਹਿਮਾ ਕਰਦੇ ਨੇ। ਰਾਜੇ ਦੇ ਕੋਲ ਜਦੋਂ ਜਾ ਕੇ ਮਹਿਮਾ ਕਰਦੇ ਨੇ ਨਾ, ਤੇ ਬਾਹਰ ਇੱਕ ਸ਼ੁਭ ਆਚਰਣ ਵਾਲੇ ਸੰਤ ਆਏ ਨੇ ਤੇ ਕਹਿਣ ਲੱਗੇ, ਦਰਸ਼ਨ ਕਰੋ ਆਪ ਚੱਲ ਤਾਹੀ, ਸੁਣਤ ਬਚਨ ਕਲ ਮਲ ਮਿਟ ਜਾਹੀ। ਰਾਜੇ ਨੂੰ ਲੋਕੀ ਕਹਿੰਦੇ ਨੇ ਆਪ ਚੱਲ ਕੇ ਤੇ ਉਹਨਾਂ ਦੇ ਦਰਸ਼ਨ ਕਰੋ, ਉਹਨਾਂ ਦੇ ਬਚਨ ਸੁਣ ਕੇ ਪਾਪ ਮਿਟ ਜਾਂਦੇ ਨੇ, ਪਾਪ ਦੂਰ ਹੋ ਜਾਂਦੇ ਨੇ। ਨਰਨ ਪ੍ਰਬੁੱਧਿਓ ਨਰਪਤ ਆਇਓ, ਬਸਤਰ ਆਹਾਰ ਉਪਾਵਨ ਲਿਆਇਓ। ਮਨੁੱਖ ਦੇ ਸਮਝਾਉਣ ਤੇ ਨਾ, ਮਨੁੱਖਾਂ ਦੇ ਸਮਝਾਉਣ ਤੇ ਸਤਿਗੁਰਾਂ ਦੀ ਮਹਿਮਾ ਸੁਣ ਕੇ ਰਾਜਾ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਆਇਆ ਹੈ। ਸਤਿਗੁਰਾਂ ਦੇ ਕੋਲ ਆਇਆ ਹੈ, ਵਸਤਰ, ਭੋਜਨ, ਹੋਰ ਉਪਹਾਰ ਲੈ ਕੇ ਆਇਆ ਹੈ। ਆਣ ਚਰਨ ਪਰ ਬੰਦਨ ਕਰ ਕੈ, ਕਰੀ ਬਿਨੈ ਬਚ ਦੀਨ ਉਚਰ ਕੈ। ਆ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਬੰਦਨਾ ਕੀਤੀ ਹੈ। ਫਿਰ ਨਿਮਰ ਹੋ ਕੇ, ਮਨ ਵਿੱਚ ਨਿਮਰਤਾ ਧਾਰ ਕੇ ਗੁਰਮੁਖੋ ਬਚਨ ਬੋਲ ਕੇ ਬੇਨਤੀ ਕੀਤੀ। ਕਹਿਣ ਲੱਗਾ, ਕਰਹੁ ਉਪਾਇਨ ਅੰਗੀਕਾਰਾ, ਨਹਿ ਦੇਹੁ ਗਰਬੀਨ, ਰੁਚ ਸੋ ਖਾਵੋ ਰੁਚਹਿ ਆਹਾਰਾ। ਕਹਿਣ ਲੱਗੇ, ਇਹ ਉਪਹਾਰ ਜਿਹੜੇ ਨੇ, ਇਹਨਾਂ ਨੂੰ ਅੰਗੀਕਾਰ ਕਰੋ, ਸਵੀਕਾਰ ਕਰੋ। ਆਪਣੀ ਖੁਸ਼ੀ ਅਨੁਸਾਰ ਸੁੰਦਰ ਭੋਜਨ ਸਾਡੇ ਕੋਲੋਂ ਛਕੋ।
ਸਰੀਰ ਦੇ ਉੱਤੇ ਸੁੰਦਰ ਕੱਪੜੇ ਪਹਿਨੋ, ਤੁਸੀਂ ਸੰਤ ਰੂਪ ਗੁਣਾਂ ਦੇ ਘਰ ਹੋ। ਗੁਰ ਕਹਿ ਹਮਰੇ ਕਾਜ ਨੈ ਦੇਹੋ ਗਰੀਬਨ ਜਾਏ, ਤ੍ਰਿਪਤ ਸਰਬ ਵਸਤੂਨ ਮੈਂ ਵਸਤੂਨ ਸੋ ਹਮਕੋ ਚਾਹੇ ਨਾ ਕਾਏ। ਤੇ ਗੁਰਮੁਖੋ, ਸਤਿਗੁਰੂ ਜੀ ਨੇ ਬਚਨ ਕੀਤਾ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤੇ ਨੇ। ਕਹਿਣ ਲੱਗੇ ਨੇ, ਵਸਤੂਆਂ ਸਾਡੇ ਕਿਸੇ ਕੰਮ ਨਹੀਂ ਹੈ, ਇਹਨਾਂ ਨੂੰ ਗਰੀਬਾਂ ਦੇ ਵਿੱਚ ਵੰਡ ਦਿਓ। ਅਸੀਂ ਸਾਰੀਆਂ ਵਸਤੂਆਂ ਦੇ ਨਾਲ ਤ੍ਰਿਪਤ ਹਾਂ, ਸਾਨੂੰ ਕਿਸੇ ਚੀਜ਼ ਦੀ ਵੀ ਚਾਹ ਨਹੀਂ ਹੈ, ਸਾਨੂੰ ਕੋਈ ਵੀ ਚੀਜ਼ ਨਹੀਂ ਚਾਹੀਦੀ। ਸ਼ਰਧਾ ਉਰ ਧਾਰ ਜੋਰੇ ਹਾਥਾ, ਬੋਲਿਓ ਬਚਨ ਬਹੁਰ ਜਗਨਾਥਾ। ਸੰਤ ਤੁਮੈ ਪਰਵਾਹ ਨਾ ਕੋਊ, ਮੇਰੋ ਇਸ ਬਿਧ ਭਲਾ ਨਾ ਹੋਊ। ਗੁਰਮੁਖੋ, ਦਿਲ ਵਿੱਚ ਸ਼ਰਧਾ ਧਾਰਨ ਕਰਕੇ ਰਾਜੇ ਨੇ ਹੱਥ ਜੋੜ ਕੇ ਪਰਜਾ ਦੇ ਨਾਥ ਨੇ ਇਸ ਤਰ੍ਹਾਂ ਬਚਨ ਕਹੇ, ਕਹਿਣ ਲੱਗੇ, ਸੰਤ ਤੁਮੈ ਪਰਵਾਹ ਨਾ ਕੋਊ, ਤੁਸੀਂ ਸੰਤ ਹੋ, ਤੁਹਾਨੂੰ ਕੋਈ ਪਰਵਾਹ ਨਹੀਂ ਹੈ। ਮੇਰੋ ਇਸ ਬਿਧ ਭਲਾ ਨਾ ਹੋਊ, ਪਰ ਹੇ ਸੰਤ ਜੀ, ਜੇ ਮੇਰੇ ਪਾਸੋਂ ਕੋਈ ਉਪਹਾਰ ਨਾ ਨਾ ਲਵੋਗੇ ਤੇ ਮੇਰਾ ਇਸ ਤਰ੍ਹਾਂ ਭਲਾ ਨਹੀਂ ਜੇ ਹੋਣਾ, ਮੇਰਾ ਇਸ ਤਰ੍ਹਾਂ ਭਲਾ ਨਹੀਂ ਹੋਵੇਗਾ। ਸੰਤ ਸਦੀਵ ਸਰਬ ਉਪਕਾਰੀ, ਕਰੋ ਭਲਾ ਲੇਹੁ ਭੇਟ ਹਮਾਰੀ। ਸੰਤ ਸਦਾ ਹੀ ਪੂਰਨ ਉਪਕਾਰੀ ਹੁੰਦੇ ਨੇ। ਕਹਿਣ ਲੱਗਾ, ਮੇਰੇ ਤੇ ਭਲਾ ਕਰੋ, ਮੇਰੀ ਭੇਟਾ ਇਹ ਜਿਹੜੀ ਹੈ ਨਾ, ਇਹਨੂੰ ਸਵੀਕਾਰ ਕਰਨਾ ਕਰੋ। ਰਾਵਰ ਸਰਨ ਪਰਿਓ ਮੈਂ ਆਈ, ਸੁਣੀ ਸ਼ਰੋਣ ਮੈਂ ਅਧਿਕ ਬਡਾਈ। ਕਹਿਣ ਲੱਗਾ, ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ, ਮੈਂ ਆਪ ਜੀ ਦੀ ਬਹੁਤ ਵਡਿਆਈ ਸੁਣੀ ਹੈ। ਕਿਰਪਾ ਧਾਰ ਗੁਰ ਕਰਿਓ ਬਿਹੋਰੀ, ਕਰਨ ਭਲਾ ਨਿਜ ਚਾਹੇ ਨਾ ਤੋਰੀ। ਕਿਰਪਾ ਧਾਰ ਕੇ ਫਿਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਖਿਆ ਹੈ, ਕਹਿਣ ਲੱਗੇ, ਜੇ ਆਪਣਾ ਭਲਾ ਕਰਨਾ ਚਾਹੁੰਦਾ ਹੈ ਨਾ, ਤਾਂ ਜਿਹੜੇ ਪਾਪ ਕਮਾਉਣਾ ਏ, ਤਜ ਵਿਭਚਾਰ ਸੋ ਪਾਪ ਕਮਾਵਤ, ਨਿਤ ਪ੍ਰਤ ਤੇ ਕੋ ਕੇਲ ਰਚਾਵਤ। ਕਹਿਣ ਲੱਗੇ ਨੇ, ਜੇ ਤੂੰ ਆਪਣਾ ਭਲਾ ਕਰਨਾ ਚਾਹੁੰਦਾ ਏ, ਜਿਹੜੇ ਪਾਪ ਕਮਾਉਂਦਾ ਏ, ਵਿਭਚਾਰ ਕਰਦਾ ਏ, ਉਹਨਾਂ ਨੂੰ ਛੱਡ ਦੇ। ਤੂੰ ਸਦਾ ਹੀ ਪਰਾਈ ਇਸਤਰੀ ਦੇ ਨਾਲ ਰਮਣ ਕਰਦਾ ਏ। ਜੇ ਤੂੰ ਤਜਹਿ ਮਾਨ ਬਚ ਹਮਰਾ, ਜੇ ਤੂੰ ਸਾਡਾ ਬਚਨ ਮੰਨ ਕੇ ਇਹ ਪਾਪ ਕਰਨੇ ਛੱਡ ਦੇਵੇਂ ਨਾ, ਸਰਬ ਪ੍ਰਕਾਰ ਭਲਾ ਹੈ ਤੁਮਰਾ। ਸਤਿਗੁਰੂ ਕਹਿਣ ਲੱਗੇ, ਹਰ ਪ੍ਰਕਾਰ ਦੇ ਨਾਲ ਤੇਰਾ ਭਲਾ ਹੋਵੇਗਾ, ਹਰ ਪ੍ਰਕਾਰ ਤੇਰਾ ਹੀ ਭਲਾ ਹੋਵੇਗਾ। ਅਪਰ ਪਦਾਰਥ ਕੀ ਜੇ ਚਾਹੀ, ਸੂਓ ਦਵਾਏ ਦੈ ਪ੍ਰਭ ਪਾਹੀ। ਜੇ ਹੋਰ ਕੋਈ ਪਦਾਰਥ ਦੀ ਚਾਹ ਹੈ ਨਾ, ਕੋਈ ਵੀ ਤੇਰੇ ਮਨ ਦੀ ਭਾਵਨਾ ਹੈ, ਕੋਈ ਵੀ ਤੇਰੇ ਮਨ ਦੀ ਚਾਹਤ ਹੈ, ਉਹ ਵੀ ਦਿਵਾ ਦੇਵਾਂਗੇ। ਇਹ ਸੁਣ ਕੇ ਰਾਜੇ ਨੇ ਸ਼ਰਧਾ ਵਧਾਈ ਹੈ ਗੁਰਮੁਖੋ।
ਸ਼ਰਧਾ ਵਧਾਈ ਹੈ, ਸਿੱਖ ਹੋਣ ਦੇ ਲਈ ਇਸ ਤਰ੍ਹਾਂ ਆਖਿਆ। ਕਹਿਣ ਲੱਗਾ ਏ ਕਿ ਮੇਰਾ ਚੰਚਲ ਮਨ ਵਿਸ਼ਿਆਂ ਦੇ ਵਿੱਚ ਲਿਪਟਿਆ ਹੋਇਆ ਹੈ, ਇਸਤਰੀ ਰਸ ਤੋਂ ਇਹ ਕਦੇ ਵੀ ਤ੍ਰਿਪਤ ਨਹੀਂ ਹੋਇਆ। ਨਿਤ ਪ੍ਰਤ ਲਾਲਸ ਵਧੈ ਵਧੇਰੀ, ਨਿਤਾ ਪ੍ਰਤੀ ਲਾਲਸਾ ਹੋਰ ਵੱਧਦੀ ਜਾਂਦੀ ਹੈ। ਜਿਉ ਈਧਨ ਤੇ ਅਗਨ ਘਨੇਰੀ, ਜਿਵੇਂ ਲੱਕੜਾਂ ਪਾਉਣ ਦੇ ਨਾਲ ਅਗਨੀ ਹੋਰ ਭੜਕਦੀ ਹੈ ਨਾ। ਨਿਜ ਉਪਦੇਸ਼ ਸੁਨਾਏ ਬਿਸਾਲਾ, ਮਮ ਮਮ ਮੋਰੋ ਗੁਰੂ ਕਿਰਪਾਲਾ। ਆਪਣਾ ਵਿਸ਼ਾਲ ਉਪਦੇਸ਼ ਦਿਓ, ਮੈਨੂੰ ਸੁਣਾਓ, ਤੇ ਕਿਰਪਾਲੂ ਸਤਿਗੁਰੂ ਜੀ ਮੇਰੇ ਮਨ ਨੂੰ ਮੋੜ ਦਿਓ। ਸੁਣ ਕੈ ਦੀਨ ਬੰਧ ਅਸ ਬਚਨਾ, ਬੋਲੇ ਤਿਹ ਬੈਰਾਗ ਕੀ ਰਚਨਾ। ਭੋ ਨ੍ਰਿਪ ਤਿਹ ਮੈਂ ਕੋ ਵਥ ਨੀਕੀ, ਜਿਸ ਅਵਲੋਕਨ ਪ੍ਰੀਤ ਹੈ ਜੀ ਕੀ। ਰਾਜੇ ਦੇ ਅਜਿਹੇ ਬਚਨ ਸੁਣ ਕੇ ਸਤਿਗੁਰ ਜੀ ਨੇ ਵੈਰਾਗਮਈ ਬਚਨ ਆਖੇ, ਹੇ ਰਾਜਾ, ਇਸਤਰੀ ਵਿੱਚ ਕਿਹੜੀ ਗੱਲ ਚੰਗੀ ਹੈ ਜਿਸ ਨੂੰ ਵੇਖ ਕੇ ਇੰਨੀ ਪ੍ਰੀਤ ਵਧਾਈ ਹੈ? ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਉਸ ਰਾਜੇ ਨੂੰ ਸਮਝਾਉਣ ਦਾ ਯਤਨ ਕਰਦੇ ਨੇ ਕਿ ਜੇ ਤੂੰ ਉਸ ਅਕਾਲ ਪੁਰਖ ਦੇ ਕੋਲੋਂ ਕੁਝ ਲੈਣਾ ਚਾਹੁੰਦਾ ਏ ਤਾਂ ਤੂੰ ਭੈੜੀ ਮੱਤ ਤਿਆਗ ਦੇ। ਸਤਿਗੁਰੂ ਕਹਿਣ ਲੱਗੇ, ਰਾਜੇ, ਹਿਰਦੇ ਵਿੱਚ ਸਾਡੀ ਵਿਚਾਰ ਨੂੰ ਧਾਰਨ ਕਰ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ, ਕਹਿਣ ਲੱਗੇ, ਛਿਨਕ ਜੇ ਮਨ ਸੁਖ ਪਾਵੇ ਕਾਮੀ, ਚਿਰੰਕਾਲ ਦੁਖ ਨਾਰਕ ਗਾਮੀ। ਕਾਮੀ ਵਿਅਕਤੀ ਜਿਹੜਾ ਛਿਨ ਭਰ ਦਾ ਸੁੱਖ ਪਾਉਂਦਾ ਏ, ਉਹ ਦੇਰ ਤੱਕ ਨਰਕਾਂ ਦੇ ਵਿੱਚ ਦੁੱਖ ਭੋਗਦਾ ਏ। ਅਨਿਕ ਪ੍ਰਕਾਰ ਤਾੜਨਾ ਸਹੀ, ਸਿਮਰਤ ਵੇਦ ਪੁਰਾਣ ਅਸ ਕਹੀ। ਕਈ ਪ੍ਰਕਾਰ ਦੀਆਂ ਤਾੜਨਾਵਾਂ ਬਰਦਾਸ਼ਤ ਕਰਦਾ ਏ। ਸਿਮਰਤੀਆਂ, ਵੇਦ ਤੇ ਪੁਰਾਣ ਇਸ ਤਰ੍ਹਾਂ ਕਹਿੰਦੇ ਨੇ। ਬਚਨ ਸੁਣੇ ਨ੍ਰਿਪ ਸਰੋਣ ਮਝਾਰੇ, ਭਲੀ ਰੀਤ ਸੋ ਚੀਤ ਵਿਚਾਰੇ। ਜਦੋਂ ਰਾਜੇ ਨੇ ਕੰਨਾਂ ਦੇ ਨਾਲ ਅਜਿਹੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਸੁਣੇ ਨੇ ਨਾ, ਆਪਣੇ ਚਿੱਤ ਦੇ ਵਿੱਚ ਭਲੀ ਰੀਤ ਵਿਚਾਰੀ ਹੈ। ਤੇ ਗੁਰਮੁਖੋ, ਲਖੇ ਆਪਣੇ ਕਲਮਲ ਭਾਰੀ, ਪਰਿਓ ਚਰਨ ਪਰ ਗੁਰੂ ਅਗਾਰੀ। ਆਪਣੇ ਪਾਪਾਂ ਨੂੰ ਉਸਨੇ ਬਹੁਤ ਭਾਰੀ ਸਮਝਿਆ ਹੈ ਤੇ ਸਤਿਗੁਰੂ ਜੀ ਦੇ ਚਰਨਾਂ ਦੇ ਉੱਤੇ ਗੁਰਮੁਖੋ ਰਾਜਾ ਡਿੱਗ ਗਿਆ। ਹਉ ਅਜਾਨ ਬਹੁ ਪਾਪ ਕਮਾਤੇ, ਬਚਨ ਤੁਮਾਰੇ ਤੇ ਮੈਂ ਜਾਤੇ। ਕਹਿਣ ਲੱਗਾ, ਅਣਜਾਣ ਹੋਣ ਕਰਕੇ ਮੈਂ ਬੜੇ ਪਾਪ ਕਮਾਏ ਨੇ।
ਤੁਹਾਡੇ ਬਚਨਾਂ ਤੋਂ ਮੈਨੂੰ ਪਤਾ ਲੱਗਾ ਏ। ਹੁਣ ਕੀ ਕਰੋ? ਕਿਰਪਾ ਧਾਰ ਬਖਸ਼ੋ ਮੁਝ ਅਬਹੀ, ਬਹੁਰ ਕੁਰੀਤ ਕਰੋ ਨਹਿ ਕਬਹੀ। ਕਹਿਣ ਲੱਗਾ ਰਾਜਾ ਕਿ ਕਿਰਪਾ ਕਰਕੇ ਮੈਨੂੰ ਹੁਣ ਬਖਸ਼ ਦਿਓ, ਮੇਰੇ ਗੁਨਾਹਾਂ ਨੂੰ ਮਾਫ ਕਰੋ, ਫਿਰ ਮੈਂ ਕਦੀ ਵੀ ਅਜਿਹੀ ਕੁਰੀਤੀ ਨਹੀਂ ਕਰਾਂਗਾ। ਸੁਣ ਕਰ ਭਲੇ ਪ੍ਰਸੰਨ ਕਿਰਪਾਲਾ। ਕਿਰਪਾਲੂ ਸਤਿਗੁਰੂ ਜੀ ਸੁਣ ਕੇ ਬੜੇ ਪ੍ਰਸੰਨ ਹੋਏ, ਬਚਨ ਕੀਤੇ, ਹੇ ਰਾਜੇ ਸੁਣ, ਅੱਗੇ ਤੋਂ ਕੋਈ ਵੀ ਪਾਪ ਨਾ ਕਰ, ਪਿਛਲੇ ਜੋ ਤੂੰ ਕੀਤੇ ਨੇ ਉਹ ਬਖਸ਼ ਦਿੱਤੇ ਨੇ। ਸਤਨਾਮ ਸਿਮਰੋ ਮਨ ਲਾਈ, ਪੁਰ ਮੈਂ ਲਿਵ ਧਰਮਸ਼ਾਲ ਬਣਾਈ। ਮਨ ਲਾ ਕੇ ਸਤਨਾਮ ਦਾ ਸਿਮਰਨ ਕਰ, ਨਗਰ ਵਿੱਚ ਇੱਕ ਧਰਮਸ਼ਾਲਾ ਬਣਾ, ਉੱਥੇ ਮਹਾਨ ਸਤਸੰਗ ਕਰ ਅਤੇ ਗੁਣਾਂ ਦੀ ਖਾਨ ਹਰੀ ਦੀ ਮਹਿਮਾ ਗਾ। ਜਦੋਂ ਰਾਜੇ ਨੇ ਉਪਦੇਸ਼ ਸੁਣ ਲਿਆ, ਸਿੱਖ ਲਿਆ, ਸਤਿਗੁਰੂ ਜੀ ਨੇ, ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਰਾਜੇ ਨੂੰ ਚਰਨ ਪਹੁਲ ਦਿੱਤੀ ਹੈ। ਤੇ ਗੁਰਮੁਖੋ, ਬਹੁਤ ਮਨੁੱਖਾਂ ਨੂੰ ਆਪਣੇ ਸਿੱਖ ਬਣਾਇਆ ਹੈ, ਉਹਨਾਂ ਨੂੰ ਉਪਦੇਸ਼ ਦਿੱਤਾ, ਸੁੱਖਾਂ ਦੇ ਘਰ ਸਤਨਾਮ ਦਾ ਸਿਮਰਨ ਕਰੋ। ਕਰਤ ਕੁਕਰਮ ਸਰਬ ਛੁਟਵਾਇਓ, ਨਾਮਦਾਨ ਇਸ਼ਨਾਨ ਦ੍ਰਿੜਾਇਓ। ਜਿਹੜੇ ਕੁਕਰਮ ਕਰਦਾ ਸੀ ਸਾਰੇ ਛੁਡਵਾ ਦਿੱਤੇ ਨੇ, ਨਾਮਦਾਨ ਤੇ ਇਸ਼ਨਾਨ ਦ੍ਰਿੜ ਕਰਵਾਇਆ ਏ। ਕਿਤਕ ਦਿਵਸ ਜਬ ਰਹਿਤ ਬਤੀਤੇ, ਹਾਥ ਬੰਧ ਨਿਰਪ ਬੈਨ ਅਰੀਤੇ। ਕਈ ਦਿਨ ਜਦੋਂ ਰਹਿੰਦਿਆਂ ਬੀਤ ਗਏ ਨੇ ਨਾ, ਤਾਂ ਰਾਜੇ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ। ਕਹਿਣ ਲੱਗੇ, ਰਾਜਾ ਕਹਿਣ ਲੱਗਾ, ਚਾਉਲ ਪਸ਼ਮ ਦੇਸ ਮਮ ਹੋਈ, ਔਰ ਅੰਨ ਉਪਜਤ ਨਹਿ ਕੋਈ। ਕਹਿਣ ਲੱਗਾ, ਮੇਰੇ ਦੇਸ਼ ਦੇ ਵਿੱਚ ਕੇਵਲ ਚਾਵਲ ਅਤੇ ਪਸ਼ਮ ਹੀ ਹੁੰਦੀ ਹੈ, ਤੇ ਕੋਈ ਹੋਰ ਜਿਹੜਾ ਅਨਾਜ ਹੈ ਉਹ ਸਤਿਗੁਰ ਜੀ ਪੈਦਾ ਨਹੀਂ ਹੁੰਦਾ, ਹੋਰ ਕੋਈ ਅਨਾਜ ਪੈਦਾ ਨਹੀਂ ਹੁੰਦਾ। ਇਸ ਲਈ ਕਿਰਪਾ ਕਰਕੇ ਕਿਰਪਾ ਧਾਰ ਬਰ ਦੀਜੈ ਅਬ ਹੀ, ਅੰਨ ਕਪਾਹਦ ਹੈ ਸਭ ਹੀ। ਕਹਿਣ ਲੱਗੇ, ਹੁਣ ਐਸਾ ਵਰ ਦੇਵੋ ਕਿ ਅੰਨ, ਕਪਾਹ ਆਦਿ ਸਾਰੀਆਂ ਫਸਲਾਂ ਜਿਹੜੀਆਂ ਮੇਰੇ ਦੇਸ਼ ਦੇ ਵਿੱਚ ਪੈਦਾ ਹੋਣ, ਮੈਨੂੰ ਇਹ ਵਰ ਦੇਣਾ ਕਰੋ। ਸੁਣੀ ਜਿਨਹਿ ਪ੍ਰਿਅ ਭਗਤ ਅਨੰਨੰ, ਕਹੋ ਭਗਤ ਹਵੈ ਹਵੈ ਅਰ ਅਮਨੰ। ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਕੰਨਾਂ ਦੇ ਨਾਲ ਰਾਜੇ ਦੀ ਬੇਨਤੀ ਸੁਣੀ ਹੈ, ਸਭ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਹੇ ਰਾਜਨ, ਜੋ ਤੂੰ ਚਾਹੇਗਾ ਨਾ, ਉਹੀ ਤੈਨੂੰ ਪ੍ਰਾਪਤ ਹੋਵੇਗਾ। ਇਸ ਘਰ ਦੇ ਵਿੱਚ ਕੋਈ ਵੀ ਘਾਟ ਨਹੀਂ ਹੈ, ਜੋ ਤੂੰ ਮੰਗੇਗਾ ਉਹੀ ਤੈਨੂੰ ਮਿਲੇਗਾ। ਜਿਹੜੀ ਖੇਤੀ ਚਾਹਵੇਂਗਾ ਉਹੀ ਤੇਰੇ ਦੇਸ਼ ਵਿੱਚ ਖੇਤੀ ਹੋਵੇਗੀ। ਇਸ ਲਈ ਕਿਰਪਾ ਕਰਕੇ ਸਤਿਗੁਰਾਂ ਨੇ ਰਾਜੇ ਨੂੰ ਬਖਸ਼ਿਆ। ਫਿਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰਮੁਖੋ ਉੱਥੋਂ ਅੱਗੇ ਚੱਲਣ ਦੀ ਤਿਆਰੀ ਕਰ ਲਈ ਹੈ।